ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਵਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਹੈ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਟੜਾ ਟੜਾ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਜੜੋ ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਤੁਹਾਡੀਆਂ ਅਕਲ ਤੇ ਜਿਹੜਾ ਅਕਲ ਦਾ ਜਨਾਜਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲਿਆਂ ਨੂੰ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਦੀ ਖਾਤਰ ਆਧਾਰ ਕਾਰਡ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਛੋਡੀ ਬੋਲੀ ਦੀ ਐਸੀ ਤਾਂ ਅਸੀਂ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦੇ ਆ ਤੁਸੀਂ ਉੱਥੇ ਨਹੀਂ ਗਏ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦੇ ਆ ਸਿਹਤ ਵਿਗਾੜੀ ਜਾਂਦੇ ਆ ਤੁਸੀਂ ਉੱਥੇ ਨਹੀਂ ਖੜਾ ਖੜੇ ਗਏ ਜਾ ਕੇ ਆਪਣੇ ਜਵਾਕਾਂ ਮੰਗਦਾ ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿੱਦੋਂ ਪਤਾ ਲੱਗਿਆ ਅੱਜ ਸਵੇਰੇ ਮੇਰੇ ਘਰ ਵਾਲੇ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ 'ਚ ਫੋਨ ਲਾ ਲਿਆ ਮੈਂ ਦੱਸੋ ਜੀ ਕਾ ਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਆਈ ਬਣਾਉਣੀ ਹੈ ਕਿਹੜੀ ਮਖਾ ਪੀ ਆਰ ਆਈ ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ ਉਹਦੇ ਤਹਿਤ ਆ ਪੀ ਆਰ ਆਈ ਬਣਾਉਣੀ ਆ ਤੁਹਾਡੇ ਬੱਚੇ ਦੀ ਮਖੇ ਕਾ ਦੀ ਖਾਤਰ ਹੈ ਕਹੇ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਤਰਾ ਹੈ ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਸੋਡਾ ਜਵਾਖ ਜਿਹੜਾ ਪਹਿਲੀ ਕਲਾਸ 'ਚ ਵੀ ਪੜਦਾ ਹੈ ਪਹਿਲੀ ਕੱਚੀ 'ਚ ਪੜਦਾ ਜਿਹਨੂੰ ਐਲਕੇ ਜੀ ਯੂਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਹੈ ਤਾका ਸੋਡੀ ਸਾਰੀ ਜਿਹੜੀ ਜਾਣਕਾਰੀ ਸਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾਅਰ ਜੋੜ ਕੇ ਉਹ ਕਿੱਥੇ ਤੱਕ ਲੈ ਕੇ ਜਾਣਗੇ ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ ਸੋਡੀ ਜਿਹੜੀ ਗੋਪਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੇ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਇਹ ਅਪਾਰ ਆਈਡੀ ਦੇ ਰਾਹੀਂ ਇਹਨੇ ਸਕੀਮ ਚਲਾ ਦਿੱਤੀ ਪੂਰੇ ਦੇਸ਼ ਦੇ ਵਿੱਚ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ 2-3 ਸਾਲ ਦਾ ਹੁੰਦਾ ਉਹਦਾ ਵੀ ਥੋੜਾ ਜਿਹਾ ਆਈਡੀ ਕਾਰਡ ਆਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਭਰਾਵੋ ਹੁਣ ਕੱਲ ਨੂੰ ਥੋੜੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਆ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਸਾਡੇ ਜਵਾਗ ਨਾਲ ਜਿਹੜਾ ਮਰਜ਼ੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜ਼ੀ ਵੈਕਸੀਨ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦੇ ਓਏ ਬੁੱਝੜੋ ਅਕਲ ਦੇ ਨੇ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਹਾਂ ਜਿਹੜੀ ਆ ਪਾਰ ਆਈਡੀ ਆ ਸੁਣ ਲੋ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਦੇ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਤੇ ਮੁੰਡੇ ਨੇ ਭੇਜੀ ਆ ਜਿਹੜੀ ਆ ਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਬਿਨਾ ਮਾਤਾ ਪਿਤਾ ਕੀ ਸਹਿਮਤੀ ਕੇ ਜੈ ਆਈਡੀ ਨਹੀਂ ਬਣਾਈ ਜਾਏਗੀ ਇਸਕੇ ਲਈ ਸਕੂਲ ਕਿਸੇ ਪ੍ਰਕਾਰ ਕੀ ਜ਼ਬਰਦਸਤੀ ਨਹੀਂ ਕਰ ਸਕਤੇ ਜੇਦੀ ਮਾਤਾ ਪਿਤਾ ਚਾਹੇ ਤਾਂ ਆਪਣੀ ਜੇ ਸਹਿਮਤੀ ਦੇਣੇ ਕੇ ਬਾਅਦ ਹੀ ਜੇ ਜਿਹੜੀ ਅਪਾਰ ਆਈਡੀ ਬਣਾਈ ਜਾਏਗੀ ਜਾਣੇ ਕਿ ਜੇ ਮਾਪੇ ਸਹਿਮਤਾ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਥੋੜੀ ਕੁੱਲ ਜਾਣਕਾਰੀ ਥੋੜੀ ਨਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ ਇਹ ਇਹ ਚੱਲ ਰਿਹਾ ਕੰਮ ਇੱਥੇ ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ ਹੁਣਾ ਕਰੋਨਾ ਆਇਆ ਸੀਗਾ ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ ਸੁਰਨਾ ਜਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ ਕਿਸੇ ਨੇ ਕਹਿੰਦਾ ਜੀ ਤੇਰਾ ਆ ਆਪਣਾ ਪਾਸਪੋਰਟ ਨਹੀਂ ਬਣਨਾ ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਸੁਵਿਧਾ ਮਿਲਦੀਆਂ ਨੇ ਕੋਈ ਲੋਨ ਮਿਲਦਾ ਕੁਝ ਵੀ ਮਿਲਦਾ ਨਹੀਂ ਮਿਲਣਾ ਪਹਿਲਾਂ ਤੂੰ ਆਪਣਾ ਕਰੋਨੇ ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ ਜਬਰੀ ਲੋਕਾਂ ਦੇ ਵੈਕਸੀਨ ਲਾਈ ਗਈ ਤੁਸੀਂ ਲੋਕਾਂ ਨੇ ਲਵਾਈ ਉਹਦੇ ਰਿਜ਼ਲਟ ਕੀ ਆਏ ਜਿਹੜੀ ਕੰਪਨੀ ਨੂੰ ਵੈਕਸੀਨ ਲਵਾਈ ਸੀਗੀ ਬਣਾਈ ਸੀ ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁਕਰ ਗਈ ਕਿਹਾ ਕਿ ਕੋਈ ਜ਼ਬਰਦਸਤੀ ਨਹੀਂ ਕੀਤੀ ਕੋਈ ਠੱਕਾ ਨਹੀਂ ਕੀਤਾ ਕਿਹੜਾ ਲੋਕਾਂ ਨੇ ਆਪ ਹੀ ਵੈਕਸੀਨ ਲਵਾਈ ਹੈ